ਪੰਜਾਬ ਦੇ ਅੰਦਰ ਅੱਜ 1 ਹੋਰ ਧੀ ਦਾ ਕਤਲ ਹੋ ਗਿਆ ਤੇ ਇਸ ਕਤਲ ਨੇ ਇੱਕ 13 ਸਾਲਾਂ ਦੇ ਮਾਸੂਮ ਬੱਚੇ ਤੇ ਇੱਕ 3 ਸਾਲਾਂ ਦੇ ਮਾਸੂਮ ਬੱਚੇ, ਦੋ ਮਾਸੂਮ ਬੱਚਿਆਂ ਤੋਂ ਉਹਨਾਂ ਦੀ ਮਾਂ ਖੋਹ ਲਈ। ਇਹ ਘਟਨਾ ਪੰਜਾਬ ਦੇ ਪਿੰਡ ਖਾਰਾ ਦੇ ਅੰਦਰ ਵਾਪਰੀ ਆ। ਹਰ ਰੋਜ਼ ਪੰਜਾਬ 'ਚ ਅਜਿਹੀਆਂ ਕਿੰਨੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਜਾਂ ਤਾਂ ਪਤੀ ਵੱਲੋਂ ਪਤਨੀ ਦਾ ਕਤਲ ਕਰ ਦਿੱਤਾ ਜਾਂਦਾ ਜਾਂ ਪਤਨੀ ਵੱਲੋਂ ਪਤੀ ਦਾ ਕਤਲ ਕਰ ਦਿੱਤਾ ਜਾਂਦਾ। ਤੇ ਅੱਜ ਘਟਨਾ ਇਹ ਵਾਪਰੀ ਕਿ ਦੋ ਜੀਆਂ ਦੀ ਆਪਸ ਵਿੱਚ ਲੜਾਈ ਹੋ ਗਈ, ਕਿਸੇ ਮਾਮੂਲੀ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋ ਗਈ। ਗੱਲ ਕੀ ਹੋਈ ਕਿ ਖੇਤ ਵਿੱਚੋਂ ਮਿੱਟੀ ਚੁਕਾਉਣੀ ਸੀ। ਪਤੀ ਕਹਿੰਦਾ ਸੀ ਕਿ ਮੈਂ ਖੇਤ ਵਿੱਚੋਂ ਮਿੱਟੀ ਚੁਕਾਉਣੀ ਆ ਤੇ ਪਤਨੀ ਉਹਨੂੰ ਰੋਕਦੀ ਸੀ ਕਿ ਆਪਣੀ ਪੈਲੀ ਜਿਹੜੀ ਮਸਾਂ ਉਪਜਾਊ ਹੋਈ ਆ, ਮਸਾਂ ਉਹ ਵਾਹੀ ਯੋਗ ਹੋਈ ਆ, ਇੱਥੇ ਕੁਝ ਉੱਗਣ ਲੱਗਾ। ਇਸ ਕਰਕੇ ਉਹ ਵਿਰੋਧ ਕਰਦੀ ਸੀ ਕਿ ਤੂੰ ਇੱਥੋਂ ਜਿਹੜੀ ਮਿੱਟੀ ਨਾ ਚੁਕਾ, ਫਿਰ ਆਪਣੀ ਜਿਹੜੀ ਪੈਲੀ ਆ, ਆਪਣੀ ਜਿਹੜੀ ਫਸਲ ਆ, ਇਹ ਖਰਾਬ ਹੋ ਜੂ। ਪਰ ਪਤੀ ਨੂੰ ਪਤਨੀ ਤੇ ਇੰਨਾ ਜ਼ਿਆਦਾ ਗੁੱਸਾ ਆ ਗਿਆ ਉਹਦੀਆਂ ਗੱਲਾਂ ਸੁਣ ਕੇ ਕਿ ਇਹ ਮੈਨੂੰ ਰੋਕ ਕਿਉਂ ਰਹੀ ਆ। ਬਸ ਇਸੇ ਹੀ ਗੁੱਸੇ ਕਰਕੇ ਉਹਨੇ ਪਤਨੀ ਦੀ ਹੀ ਚੁੰਨੀ ਲਾਹੀ। ਦੱਸਿਆ ਜਾ ਰਿਹਾ ਕਿ ਪਤਨੀ ਦੀ ਹੀ ਚੁੰਨੀ ਦੇ ਨਾਲ ਪਤੀ ਨੇ ਉਹਦਾ ਗਲ ਘੁੱਟਤਾ ਤੇ ਖੇਤ ਦੇ ਅੰਦਰ ਹੀ ਆਪਣੀ ਪਤਨੀ ਨੂੰ ਉਹਨੇ ਮਾਰ ਕੇ ਸੁੱਟਤਾ। ਬੇਹੱਦ ਮੰਦਭਾਗੀ ਘਟਨਾ ਕਿ ਇਸ ਘਟਨਾ ਨੇ ਦੋ ਮਾਸੂਮ ਬੱਚਿਆਂ ਤੋਂ ਉਹਨਾਂ ਦੀ ਮਾਂ ਖੋਹ ਲਈ ਆ ਤੇ ਹੁਣ ਪਿਤਾ ਨੂੰ ਪੁਲਿਸ ਅਰੈਸਟ ਕਰੇਗੀ ਤੇ ਪਿਤਾ ਜਿਹੜਾ ਹੈਗਾ ਜੇਲ੍ਹ ਦੇ ਅੰਦਰ ਜਾਵੇਗਾ। ਹਰ ਰੋਜ਼ ਕਿੰਨੀਆਂ ਘਟਨਾਵਾਂ, ਕੱਲ੍ਹ ਹਲੇ ਇੱਕ ਘਟਨਾ ਵਾਪਰੀ ਆ ਬਾਲਮਗੜ੍ਹ ਦੇ ਵਿੱਚ, ਜਿੱਥੇ ਦੱਸਿਆ ਜਾ ਰਿਹਾ ਕਿ ਪਤਨੀ ਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਪਤੀ ਸ਼ਰਾਬ ਦਾ ਆਦੀ ਸੀ, ਪਤੀ ਬੈਠਾ ਆਪਣੇ ਪਿਤਾ ਦੇ ਨਾਲ ਪੈਗ ਲਾ ਰਿਹਾ ਸੀ। ਉਹਦੇ ਘਰ ਵਾਲੀ ਕਹਿੰਦੇ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੀ ਸੀ, ਉਹਦੀ ਦਵਾਈ ਚੱਲਦੀ ਸੀ, ਜਿਹਦੇ ਕਰਕੇ ਉਹ ਕਾਫੀ ਜ਼ਿਆਦਾ ਹਿੰਸਕ ਹੋ ਜਾਂਦੀ ਸੀ, ਉਹਨੂੰ ਗੁੱਸਾ ਆ ਜਾਂਦਾ ਸੀ। ਦੱਸਿਆ ਜਾ ਰਿਹਾ ਕਿ ਜਦੋਂ ਜਿਹੜਾ ਉਹਦਾ ਪਤੀ ਸੀਗਾ ਆਪਦੇ ਪਿਓ ਦੇ ਨਾਲ ਬੈਠਾ ਪੈਗ ਲਾ ਰਿਹਾ ਸੀ, ਸ਼ਰਾਬ ਪੀ ਰਿਹਾ ਸੀ, ਤਾਂ ਪਤਨੀ ਜਾਂਦੀ ਆ ਉੱਥੋਂ ਪਤੀ ਨੂੰ ਉਠਾ ਕੇ ਲਿਆਉਂਦੀ ਆ, ਆਪਦੇ ਕਮਰੇ ਦੇ ਵਿੱਚ ਲੈ ਜਾਂਦੀ ਆ ਤੇ ਕਮਰੇ ਦੇ ਵਿੱਚ ਲਿਜਾ ਕੇ ਉਹ ਆਪਣੇ ਪਤੀ ਦਾ ਕਤਲ ਕਰ ਦਿੰਦੀ ਆ। ਤਾਂ ਉਹਨੂੰ ਮਾਰ ਮੁਕਾਉਂਦੀ ਆ, ਨਾਲੇ ਉਹਦਾ ਗਲਾ ਘੁੱਟ ਕੇ ਕਤਲ ਕਰ ਦਿੰਦੀ ਆ ਤੇ ਨਾਲੇ ਉਹਦੇ ਸਿਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹਨੇ ਕੋਈ ਤਿੱਖੀ ਚੀਜ਼ ਨਾਲ ਵਾਰ ਕੀਤਾ, ਜਿਹਦੇ ਕਰਕੇ ਕਾਫੀ ਜ਼ਿਆਦਾ ਖੂਨ ਜਿਹੜਾ ਉਹਦੇ ਕਮਰੇ ਦੇ ਵਿੱਚੋਂ ਮਿਲਿਆ। ਤਾਂ ਪਤਨੀ 24 ਘੰਟੇ ਆਪਣੇ ਪਤੀ ਦੀ ਲਾਸ਼ ਦੇ ਨਾਲ ਬੈਠੀ ਰਹਿੰਦੀ ਆ। ਤਾਂ ਜਦੋਂ ਮਾਪੇ ਆਪਣੇ ਪੁੱਤ ਦੀ ਭਾਲ ਕਰਦੇ ਆ, ਉਹਨੂੰ ਆਵਾਜ਼ਾਂ ਲਗਾਉਂਦੇ ਆ, ਜਦੋਂ ਉਹਨਾਂ ਨੂੰ 24 ਘੰਟਿਆਂ ਤੱਕ ਕਿਤੇ ਪਤਾ ਨਹੀਂ ਲੱਗਦਾ ਕਿ ਉਹਨਾਂ ਦਾ ਪੁੱਤ ਕਿੱਥੇ ਗਿਆ, ਉਹ ਫੋਨ ਵੀ ਨਹੀਂ ਉਠਾਉਂਦਾ। ਜਦੋਂ ਉਹ ਪਹਿਲਾਂ ਡਰਦੇ, ਦੱਸਿਆ ਜਾ ਰਿਹਾ ਕਿ ਪਰਿਵਾਰ ਉਹਨਾਂ ਦੇ ਕਮਰੇ ਵਿੱਚ ਹੀ ਨਹੀਂ ਵੜਦਾ ਸੀ, ਜਿਹੜੀ ਉਹ ਔਰਤ ਆ ਉਹਦੇ ਤੋਂ ਡਰਦੇ। ਤਾਂ ਫਿਰ ਜਦੋਂ ਉਹਨਾਂ ਨੇ ਕਮਰੇ ਦੇ ਵਿੱਚ ਜਾ ਕੇ ਦੇਖਿਆ ਤਾਂ ਪਤਨੀ ਆਪਣੇ ਪਤੀ ਦਾ ਕਤਲ ਕਰਕੇ ਉਹਦੀ ਲਾਸ਼ ਦੇ ਨਾਲ ਹੀ ਬੈਠੀ ਸੀ, 24 ਘੰਟੇ ਉਹਦੀ ਲਾਸ਼ ਦੇ ਨਾਲ ਹੀ ਬੈਠੀ ਰਹੀ। ਬੇਹੱਦ ਹੈਰਾਨ ਕਰਨ ਵਾਲੇ ਮਾਮਲੇ ਪੰਜਾਬ ਦੇ ਅੰਦਰੋਂ ਸਾਹਮਣੇ ਆਏ ਆ ਤੇ ਹੁਣ ਇਹ ਮਾਮਲਾ ਸਾਹਮਣੇ ਆ ਗਿਆ ਕਿ ਜਸਪ੍ਰੀਤ ਸ਼ਕਤੀਮਾਨ ਨਾਂ ਦਾ ਮੁੰਡਾ, ਜਿਹਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਤੇ ਦੋ ਜਿਹੜੇ ਮਾਸੂਮ ਬੱਚੇ ਆ ਉਹਨਾਂ ਨੂੰ ਇੱਕ ਹਿਸਾਬ ਨਾਲ ਅਨਾਥ ਹੀ ਕਰ ਦਿੱਤਾ, ਕਿਉਂਕਿ ਪਿਤਾ ਹੁਣ ਜੇਲ੍ਹ 'ਚ ਚਲਾ ਜਾਵੇਗਾ ਤੇ ਉਹ ਜਿਹੜੇ ਮਾਸੂਮ ਆ ਉਹ ਪਿੱਛੇ ਰੁਲਦੇ ਰਹਿ ਜਾਣਗੇ। ਦੱਸਿਆ ਜਾ ਰਿਹਾ ਕਿ ਜਿਹੜਾ ਇਹ ਮੁੰਡਾ ਜਸਪ੍ਰੀਤ ਆ, ਇਹ ਕਬੱਡੀ ਦਾ ਖਿਡਾਰੀ ਵੀ ਰਿਹਾ ਕਿਸੇ ਟਾਈਮ। ਤਾਂ ਹੁਣ ਜਿਹੜਾ ਹੈਗਾ ਪਤਾ ਨਹੀਂ ਕੁਝ ਕਾਰਨਾਂ ਕਰਕੇ ਇਹ ਮੁੰਡੇ ਨੇ ਜਿਹੜਾ ਕਬੱਡੀ ਦੀ ਖੇਡ ਛੱਡ ਦਿੱਤੀ। ਕੀ ਕਾਰਨ ਰਹੇ, ਉਹਦਾ ਕੁਝ ਸਾਹਮਣੇ ਨਹੀਂ ਆਇਆ। ਇਹ ਜਿਹੜੀ ਪੂਰੀ ਜਾਣਕਾਰੀ ਆ ਮੀਡੀਆ ਦੇ ਵਿੱਚ ਡੀਐਸਪੀ ਜਤਿੰਦਰ ਸਿੰਘ ਨੇ ਦਿੱਤੀ ਆ। ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਮੌਕੇ ਤੇ ਪੁੱਜੇ ਆ, ਖੇਤ ਦੇ ਅੰਦਰ ਉਹਦੀ ਮੁੰਡੇ ਦੀ ਪਤਨੀ ਦੀ, ਗਗਨ ਪ੍ਰੀਤ ਕੌਰ ਉਹਦਾ ਨਾਂ ਦੱਸਿਆ ਜਾ ਰਿਹਾ, ਉਹਦੀ ਲਾਸ਼ ਪਈ ਸੀਗੀ। ਤਾਂ ਦੱਸਿਆ ਜਾ ਰਿਹਾ ਕਿ ਪਹਿਲੀ ਇਨਵੈਸਟੀਗੇਸ਼ਨ ਤੋਂ, ਮੁੱਢਲੀ ਜਾਣਕਾਰੀ ਜਿਹੜੀ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਈ ਆ, ਉਹਦੇ ਵਿੱਚ ਤਾਂ ਇਹੀ ਨਿਕਲ ਕੇ ਆਇਆ ਕਿ ਇਹਨਾਂ ਦੇ ਘਰੇ ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀ, ਜਿਹਦੇ ਕਰਕੇ ਇਹਨਾਂ ਵਿੱਚ ਤਕਰਾਰਬਾਜ਼ੀ ਚੱਲਦੀ ਹੀ ਰਹਿੰਦੀ ਸੀ, ਲੜਦੇ ਹੀ ਰਹਿੰਦੇ ਸੀ। ਤਾਂ ਹੁਣ ਜਦੋਂ ਇਹ ਖੇਤ ਵਿੱਚ ਮਿੱਟੀ ਚੁਕਾਉਣ ਦਾ ਮਾਮਲਾ ਆਇਆ ਤਾਂ ਪਤਨੀ ਰੋਕ ਰਹੀ ਸੀ ਪਤੀ ਨੂੰ, ਤਾਂ ਪਤੀ ਗੁੱਸੇ ਦੇ ਵਿੱਚ ਆ ਗਿਆ। ਗੁੱਸੇ ਦੇ ਵਿੱਚ ਆ ਕੇ ਪਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੇਹੱਦ ਮੰਦਭਾਗੀ ਘਟਨਾ ਪਿੰਡ ਖਾਰਾ ਤੋਂ ਇਹ ਸਾਹਮਣੇ ਆਈ ਆ। ਤਾਂ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਤੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਨਿੱਕੀ ਨਿੱਕੀ ਗੱਲ ਤੇ ਜਿਹੜਾ ਅਸੀਂ ਗੁੱਸਾ ਕਰਦੇ ਹਾਂ, ਮਾੜੀ ਜਿਹੀ ਗੱਲ, ਮਾੜੀ ਜਿਹੀ ਕੋਈ ਘਰੇ ਲੜਾਈ ਹੋਈ, ਇੰਨਾ ਤਲਖੀ ਦੇ ਵਿੱਚ ਆ ਜਾਂਦਾ ਬੰਦਾ ਕਿ ਇੱਕ ਦੂਜੇ ਦੀ ਜਾਨ ਲੈਣ ਤੱਕ ਹੀ ਚਲਾ ਜਾਂਦਾ। ਸਾਡੇ ਮਨਾਂ ਦੇ ਅੰਦਰ ਜਿਹੜੀ ਸਹਿਣਸ਼ੀਲਤਾ ਰਹਿ ਹੀ ਨਹੀਂ ਗਈ, ਤਾਂ ਸਾਨੂੰ ਵੀ ਸਹਿਣਸ਼ੀਲਤਾ ਦਾ ਰਾਹ ਅਪਣਾਉਣਾ ਚਾਹੀਦਾ, ਸਹਿਣਸ਼ੀਲਤਾ ਰੱਖਣੀ ਚਾਹੀਦੀ ਆ, ਤਾਂ ਕਿ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਤੇ ਸਰਕਾਰਾਂ ਨੂੰ ਵੀ ਜਿੰਨੇ ਵੱਡੇ ਪੱਧਰ ਤੇ ਇਹ ਘਟਨਾਵਾਂ ਸਮਾਜ ਦੇ ਅੰਦਰ ਵਾਪਰ ਰਹੀਆਂ ਨੇ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਵਿਸ਼ੇਸ਼ ਨੋਟਿਸ ਲੈਣਾ ਚਾਹੀਦਾ, ਧਿਆਨ ਦੇਣਾ ਚਾਹੀਦਾ, ਤਾਂ ਕਿ ਜਿਹੜੀਆਂ ਇਹ ਆਏ ਦਿਨ ਵਾਪਰਦੀਆਂ ਮੰਦਭਾਗੀਆਂ ਘਟਨਾਵਾਂ ਨੇ ਸਾਡੇ ਸਮਾਜ ਦੇ ਅੰਦਰ ਨਾ ਵਾਪਰਨ।